ਲਓ ਜੀ, ਇਹ ਮਕਾਨ ਆਪਾਂ ਜਿਹੜਾ ਆਪਾਂ ਪਹਿਲਾਂ ਤੁਹਾਨੂੰ ਵੀਡੀਓ ਦਿਖਾਈ ਸੀ, ਉਹ ਇਹ ਬੈਕ ਸਾਈਡ ਹੈ ਮਕਾਨ ਦੀ। ਫਰੰਟ ਸਾਈਡ ਆਪਾਂ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਹਾਂ। ਇਹਦੀ ਆਪਾਂ ਉਸਾਰੀ ਕਰਾਂਗੇ, ਇਹਨੂੰ ਢਾਉਣ ਤੋਂ ਲੈ ਕੇ ਮੁਕੰਮਲ ਹੋਣ ਤੱਕ ਦੀ ਪੂਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਇਸ ਤਰ੍ਹਾਂ ਦੀ ਇਸ ਦੀ ਅੰਦਰਲੇ ਪਾਸਿਓਂ ਬੈਕ ਸਾਈਡ, ਫਰੰਟ ਸਾਈਡ ਆਪਾਂ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਹਾਂ ਪਹਿਲੀ ਵੀਡੀਓ ਦੇ ਵਿੱਚ। ਇਹ ਭਾਗ ਦੂਜਾ ਹੋਣ ਵਾਲਾ ਹੈ ਵੀਡੀਓ ਦਾ, ਤੇ ਬਣੇ ਰਹੋ, ਪੂਰੀ ਅਪਡੇਟ ਤੁਹਾਨੂੰ ਦੇਵਾਂਗੇ, ਕਿਸ ਤਰ੍ਹਾਂ ਕਿੰਨਾ ਮਟੀਰੀਅਲ, ਕਿੰਨਾ ਖਰਚਾ ਆਇਆ, ਸਾਰੀ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ। ਇਹ ਲੇਟੈਸਟ ਲੇਟੈਸਟ ਵੀਡੀਓ ਹੈ ਦੋ ਹਜ਼ਾਰ ਪੱਚੀ ਦਾ, ਕੀ ਸਮਾਨ ਦਾ ਰੇਟ ਹੈ, ਕੀ ਇੱਟ ਦਾ ਭਾਅ, ਸਾਰਾ ਕੁਝ ਤੁਹਾਨੂੰ ਦੱਸਾਂਗੇ, ਕਿੰਨਾ ਮਕਾਨ ਮੁਕਾਉਣ ਤੇ ਪਾਉਣ ਤੇ ਖਰਚਾ ਆ ਜਾਂਦਾ। ਆ ਜਾਓ, ਅਗਲੇ ਭਾਗ ਦੇ ਵਿੱਚ ਆਪਾਂ ਦੇਖਦੇ ਹਾਂ। ਲਓ ਜੀ, ਮਜ਼ਦੂਰਾਂ ਨੇ ਕੰਮ ਆਪਣਾ ਕਰਤਾ ਸ਼ੁਰੂ ਤੇ ਬਜ਼ੁਰਗ ਕੋਲੇ ਖੜ੍ਹ ਕੇ ਸਾਰੀ ਦੇਖ ਰੇਖ ਦੇ ਵਿੱਚ ਦੱਸ ਰਿਹਾ। ਆਹ ਵੱਡਾ ਬਜ਼ੁਰਗ ਫਿਰਦਾ ਆਪਣਾ ਤੇ ਇਹ ਸਾਰਾ ਕੁਛ ਦੱਸ ਰਿਹਾ ਮਜ਼ਦੂਰਾਂ ਨੂੰ ਕਿ ਕਿਸ ਤਰ੍ਹਾਂ ਕਿਵੇਂ ਢਾਉਣਾ ਕਰਨਾ, ਕਿਸ ਤਰ੍ਹਾਂ ਕਿਵੇਂ ਹੈ। ਤੇ ਬਣੇ ਰਹੋ ਵੀਡੀਓ ਦੇ ਨਾਲ, ਪੂਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਬਿਲਕੁਲ ਔਰਗੈਨਿਕ, ਜਿਸ ਤਰ੍ਹਾਂ ਆਪਣੇ ਚੈਨਲ ਦਾ ਨਾਮ ਹੈ, ਔਰਗੈਨਿਕ ਵੀਡੀਓ ਤੁਹਾਨੂੰ ਮਿਲੂਗੀ। ਆਹ ਆਪਣੀ ਫਰੰਟ ਸਾਈਡ ਹੈ, ਪਹਿਲਾਂ ਵੀ ਤੁਸੀਂ ਦੇਖ ਚੁੱਕੇ ਹੋ ਪਹਿਲੀ ਵੀਡੀਓ ਦੇ ਵਿੱਚ। ਲਓ ਜੀ, ਆਪਣਾ ਕੰਮ ਮਜ਼ਦੂਰਾਂ ਨੇ ਕੀਤਾ ਸ਼ੁਰੂ ਤੇ ਅੱਧਾ ਮਕਾਨ ਦਿੱਤਾ ਢਾਹ। ਤੇ ਆਹ ਲਓ ਜੀ, ਛੱਤਾਂ ਢਹਿ ਚੁੱਕੀਆਂ ਨੇ। ਇਹ ਆਪਣੀ ਦਰਵਾਜ਼ਾ, ਜਿਸ ਨੂੰ ਆਪਾਂ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਇੱਕ ਦਰਵਾਜ਼ਾ ਕਹਿੰਦੇ ਸੀ ਨਾ, ਉਹ ਚੀਜ਼ ਹੈ ਦਰਵਾਜ਼ਾ। ਇਹ ਦਰਵਾਜ਼ੇ ਦੀ ਛੱਤ ਆਪਣੀ ਢਹਿ ਚੁੱਕੀ ਹੈ ਤੇ ਇੱਧਰ ਦੂਸਰੇ ਕਮਰੇ ਦੀਆਂ ਡਾਟਾਂ ਨੇ, ਡਾਟਾਂ ਦਾ ਕੰਮ ਚੱਲ ਰਿਹਾ, ਮਜ਼ਦੂਰ ਡਾਟਾਂ ਢਾਹ ਰਹੇ ਆ। ਇਹ ਫਰਮੇ ਵਾਲੀ ਡਾਟ ਲੱਗੀ ਹੋਈ ਹੈ ਜੀ ਪੁਰਾਣੇ ਦੌਰ ਦੀ, ਜਿਸ ਤਰ੍ਹਾਂ ਕਿ ਚਾਲੀ ਪੰਤਾਲੀ ਸਾਲ ਪਹਿਲਾਂ ਇਹ ਫਰਮੇ ਵਾਲੀ ਡਾਟ ਸੀਗੀ, ਉਹ ਚੀਜ਼ ਹੈ। ਲਓ ਜੀ, ਇਸ ਤਰ੍ਹਾਂ ਹੋ ਗਿਆ ਦਰਵਾਜ਼ਾ ਆਪਣਾ ਬਿਲਕੁਲ ਢਹਿ ਚੁੱਕਿਆ। ਛੱਤਾਂ ਵਗੈਰਾ ਤੇ ਕੱਲੀਆਂ ਡਾਟਾਂ ਵੀ ਆਪਣੀਆਂ ਢਹਿ ਚੁੱਕੀਆਂ ਤੇ ਇਕੱਲੇ ਕਮਰੇ ਦੀਆਂ ਕੰਧਾਂ ਖੜ੍ਹੀਆਂ ਨੇ, ਬਸ ਇਹਨਾਂ ਦਾ ਵੀ ਕੰਮ ਚੱਲ ਰਿਹਾ। ਹਾਂ ਵੇਖੋ, ਉੱਪਰ ਦੀ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ। ਇਸ ਤਰ੍ਹਾਂ ਮਜ਼ਦੂਰ ਲੱਗੇ ਹੋਏ ਨੇ, ਆਪਣੇ ਆਪਣਾ ਕੰਮ ਕਰੀ ਜਾਂਦੇ ਨੇ ਤੇ ਇੱਥੋਂ ਤੱਕ ਵੀਡੀਓ ਤੁਸੀਂ ਦੇਖ ਕੇ ਮਾਣੋ ਆਨੰਦ। ਇਹ ਪਿੰਡ ਦੀ ਇੱਕ ਨਜ਼ਾਰੇਦਾਰ ਵੀਡੀਓ ਹੈ ਜਿਹੜੀ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਰਹੀ ਹੈ। ਇਸ ਬਾਕੀ ਵੀਡੀਓ ਦਾ ਭਾਗ ਜਲਦੀ ਹੀ ਅਪਲੋਡ ਕੀਤਾ ਜਾਊਗਾ। ਚੈਨਲ ਦੇ ਨਾਲ ਬਣੇ ਰਹੋ। ਧੰਨਵਾਦ ਜੀ।